ਸੈਲਫੀ ਲੈਂਦੇ ਸਮੇਂ ਨਹਿਰ 'ਚ ਡੁੱਬਣ ਦੀ ਸਾਜ਼ਿਸ਼ ਰਚਣ ਵਾਲੀਆਂ ਸਕੀਆਂ ਭੈਣਾਂ ਪੁਲਿਸ ਨੇ ਅੰਮ੍ਰਿਤਸਰ ਤੋਂ ਬਰਾਮਦ ਕਰ ਲਈਆਂ ਨੇ। 14 ਜੁਲਾਈ ਨੂੰ ਗੁਰਦਾਸਪੁਰ ਨਜ਼ਦੀਕ ਸਠਿਆਲੀ ਨਹਿਰ 'ਚ ਦੋ ਲੜਕੀਆਂ ਦੇ ਡੁੱਬਣ ਦੀ ਖਬਰ ਆਈ ਸੀ। ਇਸ ਖਬਰ ਦੇ ਨਾਲ ਲੜਕੀਆਂ ਦੇ ਘਰ 'ਚ ਮਾਤਮ ਛਾ ਗਿਆ ਸੀ। ਪੁਲਿਸ ਨੇ ਗੋਤਾਖੋਰਾਂ ਦੀ ਮਦਦ ਦੇ ਨਾਲ ਲੜਕੀਆਂ ਦੀ ਭਾਲ ਵੀ ਸ਼ੁਰੂ ਕਰ ਦਿੱਤੀ, ਪਰ ਉਹਨਾਂ ਦੇ ਹੱਥ ਕੁਝ ਨਹੀਂ ਲੱਗਾ। ਹੱਥ ਲੱਗਦਾ ਵੀ ਕਿਵੇਂ, ਇਹ ਦੋਵੇਂ ਤਾਂ ਝੂਠੀ ਅਫਵਾਹ ਫੈਲਾ ਕੇ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਘਰੋਂ ਭੱਜ ਗਈਆਂ ਸਨ। ਦੌਰਾਨ ਤਫਤੀਸ਼ ਸਾਹਮਣੇ ਆਇਆ ਕਿ ਨਿਸ਼ਾ ਤੇ ਲਵਪ੍ਰੀਤ ਆਪਣੀ ਛੋਟੀ ਭੈਣ ਸੋਫੀਆ ਨੂੰ ਪਿਤਾ ਦੀ ਸਹੁੰ ਦੇ ਕੇ ਫਿਲਮਾਂ ਤੇ ਟੀ.ਵੀ 'ਚ ਕੰਮ ਕਰਨ ਦੇ ਲਈ ਟਰੱਕ 'ਚ ਸਵਾਰ ਹੋ ਕੇ ਭੱਜ ਨਿਕਲੀਆਂ। ਪੁਲਿਸ ਮੁਤਾਬਿਕ ਪਹਿਲਾਂ ਇਹ ਲੜਕੀਆਂ ਚੰਡੀਗੜ੍ਹ ਗਈਆਂ, ਫਿਰ ਦਿੱਲੀ। ਦਿੱਲੀ 'ਚ ਇਹਨਾਂ ਕੋਲ ਪੈਸੇ ਖਤਮ ਹੋ ਗਏ ਤੇ ਜਿੱਥੇ ਉਹਨਾਂ ਨੇ ਆਪਣਾ ਮੋਬਾਇਲ ਵੇਚਿਆ, ਫਿਰ ਉਹ ਅੰਮ੍ਰਿਤਸਰ ਆ ਗਈਆਂ।
ਤੇ ਦੋ ਕੁੜੀਆਂ ਜਿਹੜੀਆਂ ਸੀ, ਨਿਸ਼ਾ ਤੇ ਲਵਪ੍ਰੀਤ, ਇਹ ਸੈਲਫੀ ਲੈਣ ਲੱਗੀਆਂ ਤਾਂ ਜਿਹੜੀ ਤੀਜੀ ਲੜਕੀ ਸੋਫੀਆ ਨੇ ਦੱਸਿਆ ਕਿ ਇਹ ਜਦੋਂ ਸੈਲਫੀ ਲੈਣ ਲੱਗੀਆਂ ਤਾਂ ਵਿੱਚੋਂ ਇੱਕ ਜਿਹਦਾ ਮੋਬਾਇਲ ਸਲਿੱਪ ਕਰ ਗਿਆ। ਮੋਬਾਇਲ ਨੂੰ ਫੜਦੀ ਫੜਦੀ ਪਹਿਲਾਂ ਇੱਕ ਡਿੱਗ ਪਈ, ਉਹਨੂੰ ਬਚਾਉਣ ਖਾਤਰ ਦੂਸਰੀ ਵੀ ਜਿਹੜੀ ਨਹਿਰ 'ਚ ਡਿੱਗ ਕੇ ਦੋਵੇਂ ਡੁੱਬ ਗਈਆਂ। ਸੋ ਉਹਨੇ ਘਰ ਆ ਕੇ ਦੱਸਣ ਤੇ ਫਿਰ ਉਸੇ ਵੇਲੇ ਸਾਡੀ ਫੋਰਸ ਵੀ ਹਰਕਤ ਵਿੱਚ ਆਈ ਤੇ ਗੋਤਾਖੋਰ ਵਗੈਰਾ ਮੰਗਾ ਕੇ ਤੇ ਸਾਰਾ ਕਾਨੂੰਨ ਪੁਲਿਸ ਨੇ ਕਾਫੀ ਉਹਦੀ 'ਚ ਭਾਲ ਕਰਨ ਦੀ ਕੋਸ਼ਿਸ਼ ਕੀਤੀ। ਉਹਦੀ ਲੜੀ ਵਿੱਚ ਫਿਰ ਹੌਲੀ ਹੌਲੀ ਗੱਲ ਦਾ ਪਤਾ ਲੱਗਾ ਕਿ ਇਹ ਜਿਹੜੀ ਡੁੱਬਣ ਵਾਲੀ ਗੱਲ ਜਿਹੜੀ ਆ ਨਹੀਂ ਸਹੀ ਹੈਗੀ। ਤੇ ਹੁਣ ਕਾਹਨੂੰਵਾਨ ਨੇ ਪੁਲਿਸ ਨੇ ਅੱਜ ਇਹਨਾਂ ਨੂੰ ਦਰਬਾਰ ਸਾਹਿਬ ਤੋਂ ਉੱਧਰ ਅੰਮ੍ਰਿਤਸਰ ਲੈ ਕੇ ਆਏ ਆ।
ਫਿਲਹਾਲ ਪੁਲਿਸ ਨੇ ਦੋਹਾਂ ਲੜਕੀਆਂ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਹੈ, ਪਰ ਇਸ ਮਾਮਲੇ 'ਚ ਪਰਿਵਾਰ ਨੇ ਮੀਡੀਆ ਤੋਂ ਦੂਰੀ ਬਣਾਈ ਹੋਈ ਹੈ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।